ਮੈਂ Doctor Gurindervir Singh, nodal officer mental health Tarn Taran ਤੋਂ। ਇੱਥੇ ਰੀਹੈਬਿਲਿਟੇਸ਼ਨ ਸੈਂਟਰ ਦੀ ਚੈਕਿੰਗ ਵਾਸਤੇ ਇੱਕ ਟੀਮ ਆਈ ਹੈ। ਇਹਦੇ ਵਿੱਚ ਪਾਇਆ ਗਿਆ ਸੀਗਾ ਕਿ ਸੈਂਟਰ ਦੀ ਇੱਕ ਇਨਸਪੈਕਸ਼ਨ ਹੋਈ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਇਹਨਾਂ ਲਾਇਸੈਂਸ ਲਈ ਅਪਲਾਈ ਕੀਤਾ ਸੀਗਾ। ਸਮਹਾਉ ਕੋਈ ਨੋਰਮਸ ਫੁੱਲਫਿਲ ਨਹੀਂ ਕੀਤੀ ਜਾਂ ਕਿਸੇ ਕਾਰਨ ਤੋਂ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਸੀਗੀ, ਬਟ ਵਿਦਆਊਟ ਪਰਮਿਸ਼ਨ ਇਹ ਪੇਸ਼ੈਂਟਸ ਐਡਮਿਟ ਕਰ ਰਹੇ ਸੀਗੇ। ਅਸੀਂ ਆ ਕੇ ਦੇਖਿਆ ਕਿ ਪੰਜ ਪੇਸ਼ੈਂਟਸ ਤੇ ਦਾਖਲ ਸੀਗੇ। ਪੇਸ਼ੈਂਟਸ ਨੇ ਦੱਸਿਆ ਕਿ ਅਸੀਂ ਆਪਣੀ ਮਰਜ਼ੀ ਨਾਲ ਹੀ ਦਾਖਲ ਹੋਏ ਹਾਂ ਇਲਾਜ ਕਰਨ ਲਈ। ਤਾਂ ਪੇਸ਼ੈਂਟਸ ਨੂੰ ਅਸੀਂ ਹੁਣ ਸਿਵਲ ਹਸਪੀਟਲ ਲਾਗੇ ਸਾਡੇ ਕੋਲ ਖੇਮਕਰਨ ਜਾਂ ਪੱਟੀ ਦੇ ਵਿੱਚ ਅਸੀਂ ਸ਼ਿਫਟ ਕਰ ਲਾਂਗੇ ਜਿਹੜੇ ਵੀ ਹੈਗੇ ਨੇ, ਔਰ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਇਨਫੋਰਮ ਕਰ ਦਿੱਤਾ ਹੋਇਆ। ਇਹਦੀ ਫਰਦਰ ਜੋ ਵੀ ਰਿਪੋਰਟ ਹੈਗੀ, ਅਸੀਂ ਡੀ ਸੀ ਸਾਹਿਬ ਨੂੰ ਸਬਮਿਟ ਕਰਾਂਗੇ ਕਿ ਇਹ ਸੈਂਟਰ ਜਿਹੜਾ ਸੀਗਾ ਬਿਨਾਂ ਪਰਮਿਸ਼ਨ ਤੋਂ ਜਿਹੜਾ ਪੇਸ਼ੈਂਟਸ ਐਡਮਿਟ ਕਰ ਰਿਹਾ ਸੀਗਾ। ਜੋ ਵੀ ਅੱਗੇ ਸਾਨੂੰ ਡਾਇਰੈਕਸ਼ਨਸ ਆਉਣਗੀਆਂ, ਉਹਦੇ ਅਕੋਰਡਿੰਗਲੀ ਅਸੀਂ ਅੱਗੇ ਫਰਦਰ ਜੋ ਵੀ ਐਕਸ਼ਨ ਬਣੇਗਾ ਉਹ ਲਵਾਂਗੇ।
ਖਬਰ ਮਿਲੀ ਸੀ ਜੀ ਕਿੱਥੇ ਕਿ ਕਿ ਡਰੱਗ ਰੀਹੈਬਿਲਿਟੇਸ਼ਨ ਸੈਂਟਰ ਸੁਧਾਰ ਕਰਨ ਵਾਸਤੇ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਉਹਨਾਂ ਵਾਸਤੇ ਇੱਕ ਕੋਈ ਸੈਂਟਰ ਹੈਗਾ। ਸਾਡੇ ਕੋਲ ਇਹਦੀ ਕੋਈ ਆਥੋਰਾਈਜੇਸ਼ਨ ਨਹੀਂ ਹੈਗੀ ਜ਼ਿਲ੍ਹੇ 'ਤੇ। ਅਸੀਂ ਉਹ ਚੈਕਿੰਗ ਕਰਨ ਆਏ ਕਿ ਅਨਆਥੋਰਾਈਜ਼ਡ ਸੈਂਟਰ ਕੋਈ ਚੱਲਦਾ ਪਿਆ ਤੇ ਉਹਨੂੰ ਜਾ ਕੇ ਦੇਖਿਆ ਜਾ ਕੇ ਕੀ ਚੱਕਰ ਹੋ ਕੀ ਰਿਹਾ। ਇੱਥੇ ਆਏ ਹਾਂ ਤੇ ਇੱਥੇ ਅਸੀਂ ਵੇਖਿਆ ਕਿ ਇੱਕ ਬੋਰਡ ਵੀ ਲੱਗਾ ਤੇ ਇਹਨਾਂ ਕੋਲ ਇੱਕ ਰਿਕਾਰਡ ਵੀ ਹੈਗਾ ਕਿ ਇਹਨਾਂ ਨੇ ਅਪਲਾਈ ਕੀਤਾ ਸੀ ਦੋ ਹਜ਼ਾਰ ਇੱਕੀ ਵਿੱਚ, ਇੰਸਪੈਕਸ਼ਨ ਵੀ ਹੋਈ ਹੋਈ ਹੈ ਜ਼ਿਲ੍ਹੇ ਵੱਲੋਂ, ਲੇਕਿਨ ਉਸ ਤੋਂ ਬਾਅਦ ਫਰਦਰ ਐਕਸ਼ਨ ਨਹੀਂ ਹੋਇਆ। ਜਿਹੜੀ ਸਟੇਟ ਵੱਲੋਂ ਜਿਹੜੀ ਆਥੋਰਾਈਜੇਸ਼ਨ ਹੁੰਦੀ ਹੈ। ਕੁਝ ਲੋਕ ਪਾਏ ਗਏ ਨੇ, ਉਹ ਕਹਿੰਦੇ ਕਿ ਵੋਲੰਟਰੀਲੀ ਆਏ ਨੇ, ਆ ਕੇ ਆਪਣੇ ਆਪ ਆਏ ਨੇ ਤੇ ਆਪਣਾ ਨਸ਼ਾ ਛੱਡਣ ਵਾਸਤੇ। ਤੇ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਤੁਹਾਨੂੰ ਸਾਡੇ ਨੋਡਲ ਅਫਸਰ ਡਾਕਟਰ ਗੁਰਿੰਦਰਵੀਰ ਦੇਣਗੇ।